ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦੇ ਦਸਵੇਂ ਸੈੱਟ ਦੇ ਜਿਹੜਾ ਦੂਜੇ ਪੈਰੇ ਦੇ ਉੱਤੇ ਆ ਗਏ, ਧਿਆਨ ਨਾਲ ਪੜਾਂਗੇ ਪੈਰਾ ਤੇ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ ਇਹ ਉੱਨੀ ਸੌ ਬਾਈ ਦੀ ਗੱਲ ਹੈ, ਉਹਨਾਂ ਦਿਨਾਂ ਵਿੱਚ ਅੰਗਰੇਜ਼ਾਂ ਦਾ ਰਾਜ ਸੀ। ਬੇਟਾ ਆਪਾਂ ਨੂੰ ਪਤਾ ਭਾਰਤ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ, ਪਹਿਲਾਂ ਇੱਥੇ ਅੰਗਰੇਜ਼ ਸ਼ਾਸਨ ਕਰਦੇ ਸੀ ਉੱਨੀ ਸੌ ਬਾਈ ਦੇ ਵਿੱਚ, ਠੀਕ ਹੈ। ਭਾਰਤ ਅੰਗਰੇਜ਼ਾਂ ਦਾ ਗੁਲਾਮ ਸੀ, ਉਸ ਦੇ ਲੋਕਾਂ ਨੂੰ ਕਈ ਤਰ੍ਹਾਂ ਦੇ ਜ਼ੁਲਮ ਸਹਿਣੇ ਪਏ। ਕਿਹਨਾਂ ਨੂੰ? ਭਾਰਤੀਆਂ ਨੂੰ, ਕਿਉਂਕਿ ਗੁਲਾਮ ਸੀ, ਠੀਕ ਹੈ। ਜਦੋਂ ਗੁਲਾਮ ਹੁੰਦੇ ਆ ਤਾਂ ਬੇਟਾ ਫਿਰ ਉਹ ਜਿਹੜਾ ਸ਼ਾਸਕ ਹੁੰਦਾ ਆਪਣੀ ਮਰਜ਼ੀ ਕਰਦਾ ਉਹਨਾਂ ਤੇ। ਕਹਿੰਦਾ ਅੰਗਰੇਜ਼ ਹਕੂਮਤ ਨੇ ਆਪਣੇ ਹਿੱਤਾਂ ਦੀ ਪੂਰਤੀ ਲਈ ਭਾਰਤ ਦੇ ਲੋਕਾਂ ਨੂੰ ਬਹੁਤ ਡਰਾਇਆ ਧਮਕਾਇਆ ਸੀ, ਪਰ ਅਜਿਹੇ ਲੋਕ ਸਨ ਜਿਨ੍ਹਾਂ ਨੇ ਉਹਨਾਂ ਦੀਆਂ ਧਮਕੀਆਂ ਦਾ ਮੁਕਾਬਲਾ ਕਰਨ ਦੀ ਹਿੰਮਤ ਕੀਤੀ ਸੀ। ਠੀਕ ਹੈ ਬੇਟਾ, ਤਾਂ ਅਜਿਹੇ ਲੋਕ ਵੀ ਸੀ ਜਿਨ੍ਹਾਂ ਨੇ ਉਹਨਾਂ ਦੀਆਂ ਧਮਕੀਆਂ ਦਾ ਮੁਕਾਬਲਾ ਕੀਤਾ ਸੀ। ਅਜਿਹੇ ਹੀ ਇਹ ਇੱਕ ਲੋਕ ਆਂਧਰਾ ਪ੍ਰਦੇਸ਼ ਦੇ ਕੋਆ ਆਦੀਵਾਸੀ ਸਨ। ਆਂਧਰਾ ਪ੍ਰਦੇਸ਼ ਦੇ ਕੋਆ ਆਦੀਵਾਸੀ ਵੀ ਇੱਦਾਂ ਦੇ ਸੀ ਅਤੇ ਉਹਨਾਂ ਦੇ ਨੇਤਾ ਦਾ ਨਾਮ ਹੈ ਸ਼੍ਰੀ ਸ਼੍ਰੀ ਰਾਮ ਰਾਜੂ। ਕੀ ਨਾਮ ਉਹਨਾਂ ਦਾ? ਸ਼੍ਰੀ ਸ਼੍ਰੀ ਰਾਮ ਰਾਜੂ। ਆਂਧਰਾ ਪ੍ਰਦੇਸ਼ ਦੇ ਸੰਘਣੇ ਜੰਗਲਾਂ ਦੇ ਵਿਚਕਾਰ ਰਹਿਣ ਵਾਲੇ ਕੋਇਆ ਆਦੀਵਾਸੀ ਸਧਾਰਨ ਖੇਤੀ ਕਰਕੇ ਆਪਣੀ ਰੋਜੀ ਰੋਟੀ ਕਮਾਉਂਦੇ ਸਨ, ਪਰ ਜਦੋਂ ਉਹਨਾਂ ਤੋਂ ਅੰਗਰੇਜ਼ ਉਹਨਾਂ ਦੇ ਵਿਚਕਾਰ ਆਏ ਅਤੇ ਉਹਨਾਂ ਦੇ ਅਧਿਕਾਰ ਉਹਨਾਂ 'ਤੇ ਅਧਿਕਾਰ ਸਥਾਪਿਤ ਕੀਤੇ, ਉਹਨਾਂ ਦਾ ਜੀਵਨ ਮੁਸ਼ਕਲ ਹੋ ਗਿਆ। ਕਹਿੰਦਾ ਜਦੋਂ ਅੰਗਰੇਜ਼ ਲੋਕ ਉਹਨਾਂ ਦੇ ਕੋਲੇ ਆ ਗਏ, ਉਹਨਾਂ ਦੇ ਆਪਣੇ ਅਧਿਕਾਰ ਸਥਾਪਿਤ ਕੀਤੇ, ਤਾਂ ਉਹਨਾਂ ਦਾ ਜੀਵਨ ਹੈ ਜਿਹੜਾ ਮੁਸ਼ਕਿਲ ਹੋ ਗਿਆ ਸੀ। ਠੀਕ ਹੈ ਬੇਟਾ, ਹੁਣ ਬੇਟਾ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ ਸੰਨ ਉੱਨੀ ਸੌ ਬਾਈ ਵਿੱਚ ਭਾਰਤ ਕਿਸ ਦਾ ਗੁਲਾਮ ਸੀ? ਬੇਟਾ ਮੁੱਖ ਰੂਪ ਵਿੱਚ ਬ੍ਰਿਟਿਸ਼, ਇਹਨੂੰ ਆਪਾਂ ਅੰਗਰੇਜ਼ਾਂ, ਬ੍ਰਿਟਿਸ਼ ਹਕੂਮਤ ਨੂੰ ਅੰਗਰੇਜ਼ੀ ਹਕੂਮਤ ਹੀ ਕਹਿੰਦੇ ਆ, ਅੰਗਰੇਜ਼ਾਂ ਦਾ ਗੁਲਾਮ ਸੀ। ਠੀਕ ਹੈ ਬੇਟਾ, ਅੱਗੇ ਆ ਗਿਆ ਗੁਲਾਮ ਸ਼ਬਦ ਦਾ ਸਮਾਨਾਰਥੀ ਕੀ ਹੈ? ਗੁਲਾਮ ਨੂੰ ਹੋਰ ਕੀ ਕਹਿ ਦਿੰਦੇ ਆ? ਨੌਕਰ ਵੀ ਕਹਿ ਦਿੰਦੇ ਆ। ਠੀਕ ਹੈ ਬੇਟਾ, ਅੱਗੇ ਆ ਗਿਆ ਕੋਆ ਕਿਸ ਕਿਸਮ ਦਾ ਭਾਈਚਾਰਾ ਹੈ? ਇਹ ਬੇਟਾ ਆਪਾਂ ਪੜ੍ਹਿਆ ਸੀ ਵੀ ਆਂਧਰਾ ਪ੍ਰਦੇਸ਼ ਦੇ ਵਿੱਚ ਆਦੀਵਾਸੀ ਲੋਕ ਹੈਗੇ ਸੀ, ਕੋਆ ਲੋਕ ਸੀਗੇ ਜਿਹੜੇ, ਠੀਕ ਹੈ, ਜਿਹੜੇ ਕਿ ਖੇਤੀ ਕਰਦੇ ਸੀ। ਭਾਰਤ ਵਿੱਚ ਕੋਇਆ ਕਿੱਥੇ ਪਾਏ ਜਾਂਦੇ ਹਨ? ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਸੀ ਕੋਆ ਦੇ ਆਦੀਵਾਸੀ ਆ ਜਿਹੜੇ ਆਂਧਰਾ ਪ੍ਰਦੇਸ਼ ਦੇ ਵਿੱਚ ਪਾਏ ਜਾਂਦੇ ਆ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਰਥ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਤਾਂ ਸਵਾਰਥ ਦਾ ਹੁੰਦਾ ਬੇਟਾ ਮਤਲਬੀ ਹੁੰਦਾ ਆ, ਆੜਤੀ ਨਹੀਂ ਹੁੰਦਾ, ਵਿਰੋਧੀ ਧਿਰ ਨਹੀਂ ਹੁੰਦਾ, ਪਰ ਉਪਕਾਰ। ਸਵਾਰਥ ਦਾ ਵਿਰੋਧੀ ਕੀ ਹੋਊਗਾ? ਪਰ। ਸਵਾਰਥ ਹੁੰਦਾ ਆਪਣੇ ਲਈ ਕਰਨਾ, ਪਰ ਉਪਕਾਰ ਹੁੰਦਾ ਦੂਜਿਆਂ ਦੇ ਲਈ ਕਰਨਾ। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਇਹਦਾ ਲਾਸਟ ਸਵਾਲ ਇਸ ਪੈਰੇ ਦਾ। ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।